ਮਾਈਨਿੰਗ ਕਰਕੇ ਵੀ ਪਾਣੀ ਜਿਹੜਾ ਡੂੰਗੇ ਹੋ ਗਏ ਸਾਨੂੰ ਤਾਂ ਹੁਣ ਪਹਿਲੀ ਵਾਰੀ ਯੋਗ ਅਗਵਾਈ ਤੇ ਇਹ ਮੈਂ ਸਾਰੇ ਇਲਾਕੇ ਵੱਲੋਂ ਆਪਣੇ ਸਾਰੇ ਇਲਾਕੇ ਵੱਲੋਂ ਸਰ ਆਪਜੀ ਦਾ ਆਪਣੀ ਸਰਕਾਰ ਦਾ ਇਰੀਗੇਸ਼ਨ ਮਹਿਕਮੇ ਦਾ ਦਿਲੋਂ ਧੰਨਵਾਦ ਕਰਦਾ ਹਾਂ ਸਰ ਤੇ ਤੁਹਾਡੇ ਨਾਲੇ ਵਾਅਦਾ ਸਰ ਸਾਡੇ ਇੱਥੇ ਬਲੈਕਆਊਟ ਹੁੰਦਾ ਸੀ ਅਲਟਰਾ ਸੈਂਸਿਟਿਵ ਏਰੀਆ ਸੀ ਸਰੇ ਉਸ ਦੇ ਬਾਵਜੂਦ ਸਰ ਇੱਥੇ ਸਾਡੇ ਬੰਦਿਆਂ ਨੇ ਪਹਿਰਾ ਦਿੱਤਾ ਸਰ ਸਾਡੀ ਟੀਮ ਨੇ ਇੱਥੇ ਪਹਿਰਾ ਦਿੱਤਾ ਲੋਹਾਂਡ ਖੱਟ ਦੇ ਬਰਾਬਰ ਉੱਥੇ ਵੀ ਧਰਨਾ ਚੱਲਦਾ ਸੀ ਕੀਰਪੁਰ ਸਾਹਿਬ ਦੇ ਲੋਕ 24 ਘੰਟੇ ਸਰ ਸਾਡੇ ਬੰਦਿਆਂ ਨੇ ਇਹਨਾਂ ਨੂੰ ਬਾਰ-ਬਾਰ ਫੜਿਆ ਕਦੀ ਬਲੈਕ ਆਊਟ ਸਿਰਫ ਨਹੀਂ ਕਰਦੇ ਸੀ ਬਲੈਕ ਆਊਟ ਦੇ ਵਿੱਚ ਵੀ ਪਾਣੀ ਛੱਡਣ ਦੀ ਕੋਸ਼ਿਸ਼ ਕਰਦੇ ਸੀ ਅੱਜ ਸਰ ਮੈਂ ਜਿੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਮਹਾਮਾਈ ਦਾ ਸ਼ੁਕਰਾਨਾ ਕਰਦਾ ਉੱਥੇ ਸਾਰੇ ਇਲਾਕੇ ਵੱਲੋਂ ਆਪ ਜੀ ਦਾ ਦਿਨੋ ਧੰਨਵਾਦ ਕਰਦਾ ਹਾਂ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਲਾਕੇ ਦੇ ਲਈ ਸਰ ਇੱਕ ਮਸੀਹਾ ਬਣ ਕੇ ਆਇਓ ਸਾਨੂੰ ਇਹ ਪਾਣੀ ਜਿਸ ਨੇ ਸਿਰ ਸਾਨੂੰ ਹੁਣ ਤੱਕ ਤਬਾਹੀ ਦਿੱਤੀ ਸੀ ਇਸ ਪਾਣੀ ਦੀ ਅਸਲੀ ਠੰਡਕ ਸਾਡੇ ਖੇਤਾਂ ਦੀ ਪਿਆਸ ਸਾਡੇ ਜਿਹੜਾ ਪੀਣ ਵਾਲੀ ਪਾਣੀ ਦੀ ਪਿਆਸ ਪਹਿਲੀ ਵਾਰੀ ਸਾਨੂੰ ਮਿਲ ਰਹੀ ਹੈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਆਪ ਜੀ ਨੂੰ ਲੰਬੀ ਉਮਰ ਦੇਵੇ ਆਪ ਐਵੇਂ ਹੀ ਸਰ ਪੰਜਾਬ ਦੇ ਹੱਕਾਂ ਦੇ ਲਈ ਡਟ ਕੇ ਲੜਾਈ ਲੜਦੇ ਰਹੋ ਬਹੁਤ ਬਹੁਤ ਧੰਨਵਾਦ ਧੰਨਵਾਦ ਸਰ ਉਨਮੈਂ ਬੇਨਤੀ ਕਰਾਂਗਾ ਸਾਡੇ ਹਰਮਨ ਪਿਆਰੇ ਨੇਤਾ ਮੁਖਰ ਭਗਵੰਤ ਸਿੰਘ ਮਾਝੀ ਨੂੰ ਸਰ ਤੁਸੀਂ ਆਓ ਤੇ ਆਪਣੇ ਵਿਚਾਰ ਸਾਂਝੇ ਕਰੋ ਅੱਜ ਬਹੁਤ ਹੀ ਇਤਿਹਾਸਕ ਦਿਨ ਪੰਜਾਬ ਲਈ ਜੋ ਬਣ ਗਿਆ ਨੰਗਲ ਡੈਮ ਤੇ पंजाब पाब कोने, कोने तो पंजाब प्यार करने वाले पंजाब के हक प्रति अपना जज्बा जोश रखने रखे सत्कारयोग बजुर्ग नौजवान वीर मावं भैं छोटे बच्चे भी आए ने सारे का मैं बहुत बहुत दिलों धनवाद करता थोड़ा तो चलिया होया एक कदम साढ़े सिर मत्थे सब तो पहला फतेह की साझ वागुरु जी का खालसा वाहगुरू जी की फतेह ਦੀ ਆਸਿਕ ਧਰਤੀ ਹੈ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਆ ਜਿਸ ਧਰਤੀ ਤੇ ਇੱਕ ਅਸਤੰਦ ਦਿਨ 21 ਮਈ ਦਾ ਕਿ ਆ ਲਗਭਗ 20 ਦਿਨ ਪਹਿਲਾਂ ਮੇਰੇ ਸਾਰੇ ਕੈਬਨਿਟ ਦੇ ਸਾਥੀ ਬੈਠੇ ਨੇ ਐਮਐਲਏ ਸਾਹਿਬਾਨ ਬੈਠੇ ਨੇ ਚੀਰਮੈਨ ਸਾਹਿਬ ਬੈਠੇ ਨੇ ਸਾਰੇ 1 ਮਈ ਨੂੰ ਅਚਾਨਕ ਬੀਬੀ ਐਨ ਬੀ ਨੇ ਇੱਕ ਫਰਮਾਨ ਜਾਰੀ ਕਰਤਾ ਜੀ 4500 ਕਿਊਸਿਕ ਪਾਣੀ ਹੋਰ ਛੱਡੋ ਛੱਡੋ ਨਹੀਂ ਛੱਡਣ ਦਾ ਫੈਸਲਾ ਅਸੀਂ ਕਹਿੰਦੇ ਏਦਾਂ ਕਿਵੇਂ ਕਰ ਲੂਗੇ ਤੁਸੀਂ ਵੀ ਤੁਹਾਡਾ ਜਿਹੜਾ ਬਣਦਾ ਸੀ Haryana ਦਾ ਉਹ ਅਸੀਂ ਤੁਹਾਨੂੰ ਦੇ ਦਿੰਦਾ ਤੁਸੀਂ ਆਪਣਾ 31 ਮਾਰਚ ਤੱਕ ਵਰਤ ਲਿਆ April ਤੁਹਾਡਾ 4000 ਕਿਊਸਿਕ ਮਾਨਵਤਾ ਦੇ ਆਧਾਰ ਤੇ ਅਸੀਂ ਦੇ ਹੀ ਜਾਨੇ ਚਲੋ ਪੀਣ ਵਾਸਤੇ ਤੇ ਪ੍ਰਾਣ ਤੋਂ ਉਹਦੇ ਨਾਲ ਨਿਕਲ ਗਿਆ ਮਈ ਚ ਤੁਹਾਨੂੰ ਕੀ ਹੋ ਗਿਆ ਕਿਹੜੀ ਫਸਲ ਬੀਜੋਗੇ ਵੀ 8 ਦਿਨਾਂ ਵਾਸਤੇ ਪਾਣੀ ਦਿਓ ਕਹਿੰਦੇ ਉਹ 8 ਦਿਨਾਂ ਵਾਸਤੇ ਨਹੀਂ ਸੀ ਅਸਲ ਚ ਉਹ ਪ੍ਰਾਣੀਆਂ ਆਤਾਂ ਨੂੰ ਕਾਇਮ ਰੱਖਣਾ ਚਾਹੁੰਦੇ ਸੀ ਸਾਨੂੰ ਤਾਂ ਇਂ ਮਰ ਜਾਂਦਾ ਹੁੰਦਾ ਬਾਅਦ ਚ ਹੁਣ ਪ੍ਰਾਣੀਆਂ ਆਤਾਂ ਕੀ ਸੀ ਪ੍ਰਾਣੀਆਂ ਸਰਕਾਰਾਂ ਨੇ ਪਾਈਆਂ ਸੀ ਉਹਦੇ ਚ ਵੀ ਪਾਣੀਆਂ ਦੇ ਰੱਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ ਚ ਆ ਮੀਡੀਆ ਵਾਲੇ ਵੀ ਬੈਠੇ ਆ ਇਹਨਾਂ ਨੇ ਪਾਣੀਆਂ ਦੇ ਰੱਖ ਕੇ ਦੇਖੇ ਉਹਨੇ ਉਹਨਾਂ ਨੂੰ ਜਿੰਨੀਆਂ ਟੂਟੀਆਂ ਸੋਨੇ ਦੀਆਂ ਆਉਣ ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀਮਤ ਹੁੰਦੀ ਹੈ ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਆਉਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਹੈ ਉਹਨਾਂ ਨੇ ਕਦੇ ਨੱਕੇ ਤੇ ਕੋਈ ਬਹਿ ਕੇ ਕਦੇ ਨੱਕਾ ਵੱਡਿਆ ਹੋਵੇ ਜਾਂ 15 ਮਿੰਟ ਜਾਂ 20 ਮਿੰਟ ਦੀ ਬਾਰੀ ਹੋਵੇ ਤੇ ਅੱਧੇ-ਅੱਧੇ ਮਿੰਟ ਤੇ ਜਿਹੜਾ ਮੂਰੇ ਆਉਂਦਾ ਹੈ ਜਿਹਨੀਆਂ ਅਗਲਾ ਨੱਕਾ ਵੱਡਣਾ ਹੁੰਦਾ ਨਾਲ 2-3 ਦਿਨਾਂ ਗੜਾਸਾ ਲੈ ਕੇ ਆਉਂਦਾ ਉਹ ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪੈ ਜੇ ਫਿਰ ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਹੀ ਨਹੀਂ ਸੁਣ ਮੈਂ ਇੱਕ ਤਰੀਕ ਨੂੰ ਇੱਥੇ ਆਇਆ ਇੱਥੇ ਇਸੇ ਜਗ੍ਹਾ ਤੇ ਅਸੀਂ ਕਹਤਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ ਆਵਦਾ ਜੇ ਕੋਈ ਇਧਰ ਉਧਰ ਦੀ ਥੋੜਾ ਬੰਦ ਰਹਾ ਮਤਲਬ ਮੁਤਲਬੀ ਦੀ ਲੱਗਦਾ ਇੱਥੋਂ ਦਿੰਦੇ ਅਸੀਂ ਸਾਡੇ ਕੋਲੇ ਨੀਂਦਗਾ ਪਾਣੀ ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਆਂ ਪੁਰਾਣੀਆਂ ਆਦਤਾਂ ਛੱਡੋ ਹਜੇ ਵੀ ਇਹਨਾਂ ਨੂੰ 15.06 ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਤ ਕੀਤਾ ਸੀ ਤੇ 16.48 ਬਰਤ ਲੈ ਇਹਨਾਂ ਨੇ ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਤੇ ਤੋਂ ਮਤਲਬ 1,42,678 ਕਿਊਸਿਟ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਔਰ ਪੰਜਾਬ ਨੇ ਕਦੇ ਵੀ ਮੈਂ ਵਿਧਾਨ ਸਭਾ ਜੀ ਦੱਸਿਆ ਸੀ ਕਿ ਉਹ ਸਪੈਸ਼ਲ ਸੈਸ਼ਨ ਬੁਲਾਇਆ ਸੀ ਪੰਜਾਬ ਨੇ ਕਦੇ ਵੀ ਸਾਡੇ ਜਦੋਂ ਤਾਂ ਹਾਕਮ ਜਿਹੜੇ ਮੂਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ 75 76 70% ਤੋਂ ਵੱਧ ਕਦੇ ਨਹੀਂ ਵਰਤਿਆ ਇਸ ਵਾਰ ਪਹਿਲੀ ਵਾਰ ਹੋਇਆ ਅਸੀਂ 94% ਨੇ ਪਰਸੈਂਟ ਤੇ ਜਾ ਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ ਕਿਉਂਕਿ ਅਸੀਂ ਕੱਸੀਆਂ ਪੁਰਾਣੀਆਂ ਕੱਸੀਆਂ ਚਲਾ ਲੀਆਂ ਪਾਈਪਾਂ ਪਾ ਲੀਆਂ ਪੁਰਾਣੇ ਰਜਵਾਹੇ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ ਦਰਖਤ ਸੁੱਕ ਗਏ ਸੀ ਉਹ ਚਲਾ ਲੀਆਂ ਸੀ ਅਸੀਂ ਆਪਣਾ ਪਾਣੀ ਆ ਵਰਤਣ ਲੱਗੇ ਜਿਹੜਾ ਕਿਸਦਾ ਹਿੱਸਾ ਵਰਤਦੇ ਆ ਆਇਨਾ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ 230 ਕਿਊਸਿਕ ਪਰ ਜਿਹੜਾ ਉਹ ਵਰਤਿਆ ਜਾਂਦਾ ਸੀ 230 ਕਿਊਸਿਕ ਪਰ ਪਰ ਆਵਰ 230 ਕਿਊਸਿਕ ਪਰ ਆਵਰ ਇਹਨਾਂ ਦਿਨਾਂ 'ਚ ਵਰਤਿਆ ਜਾਂਦਾ ਸੀ ਪਹਿਲੀ ਵਾਰ ਹੋਊਗਾ ਕਿ ਅਸੀਂ 3000 ਕਿਊਸਿਕ ਪਰ ਆਵਰ ਹੁਣ ਵਰਤਾਂਗੇ ਉਗ ਸਾਡੇ ਕੋਲ ਵਰਤਣ ਵਾਸਤੇ ਜਗਾ ਹੈਗੇ ਨਾ ਜੀ 700 ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪ ਲਾਈਨ ਨਹੀਂ ਪਾਤੀਗੇ 700 ਕਿਲੋ ਪੰਜਾਬ ਦੀ ਕਿਸੇ ਵੀ ਪਾਈਪ ਬਣਾਉਣ ਵਾਲੀ ਸਿਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ ਬਲੈਕ ਚ ਵਿਕਣ ਲੱਗੀ ਹੈ ਇੱਕ ਵੀ ਫੈਕਟਰੀ ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ ਹਰਿਆਣਾ ਦੀ ਕਿਸੇ ਫੈਕਟਰੀ ਚ ਪਾਈਪ ਪਚੀ ਹੋਵੇ ਸਾਨੂੰ ਦੱਸ ਦਿਓ ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ ਔਰ ਮੈਨੂੰ ਕਿਸੇ ਦਾ ਫੋਨ ਆਇਆ ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ ਚ ਤੱਤ ਹੁੰਦਾ ਉਹ ਚ ਕੋਈ ਨਾ ਕੋਈ ਤੱਤ ਛੁਪਿਆ ਹੁੰਦਾ ਕਹਿੰਦਾ ਪੁੱਤ ਆ ਜਿਉਂਦਾ ਰਤ ਕਿਉਂ ਵਰਗਾ ਪਾਣੀ ਹੈ ਇਹ ਕਿਉਂ ਵਰਗਾ ਸਾਡੀਆਂ ਫਸਲਾਂ ਨੂੰ ਕਿਉਂ ਵਾਂਗੂ ਲੱਗੂਗਾ ਇਹ ਕਿਉਂਕਿ ਇਹਦੇ ਚ ਮਿਨਰਲਸ ਬਹੁਤ ਨੇ ਇਹ ਚ ਨਾਲ ਮਿੱਟੀ ਵੀ ਜਾਂਦੀ ਹੈ ਉਪਜਾਊ ਉਪਜਾਊ ਸ਼ਕਤੀ ਵੱਧਦੀ ਹੈ ਧਰਤੀ ਦੀ ਜੇ ਥੱਲੋਂ ਪਾਣੀ ਜਿਹੜਾ ਉਹ ਵਰਤਨਾ ਘਟ ਹੋਊਗਾ हां ਅੱਜ ਦਾ ਦਿਨ ਮੈਂ ਕਹਿਆ ਸੀ 21 ਤਰੀਕ ਨੂੰ ਤੁਹਾਨੂੰ ਵੈਸੀ ਮਿਲ ਜੂ ਤੁਸੀਂ ਕਿਹੜੀ ਫਸਲ ਬੀਜਣੀ ਆ ਜਿਹੜੀ 8 ਦਿਨਾਂ ਚ ਹੋ ਜਾਂਦੀ ਹੈ ਤੁਸੀਂ ਕਿਉਂ ਰੌਲਾ ਨਾ ਜੇ ਮੰਨੇ ਹੀ ਨਹੀਂ ਅਸੀਂ ਕੋਰਟ 'ਚ ਵੀ ਗਏ ਫਿਰ ਕੋਰਟ 'ਚ ਵੀ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਬਸ ਉਹੀ ਜਵਾਬ ਹੈ ਪਹਿਲਾਂ ਤਾਂ ਸਾਨੂੰ ਮਿਲ ਜਾਣਾ ਹੁੰਦਾ ਸੀ ਪਹਿਲਾਂ ਤਾਂ ਕਦੇ ਆਏ ਹੋਏ ਨਹੀਂ ਸੀਗਾ ਜੀ ਪਹਿਲਾਂ ਵਾਲੇ ਜਵਾਨੇ ਗਏ ਭਾਈ ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ ਉਹ ਪੁਰਾਣੀਆਂ ਆਦਤਾਂ ਛੱਡੋ ਹੁਣ ਅੱਜ ਤੋਂ 1 ਵਜੇ ਤੋਂ 1:30 ਵਜੇ ਆਊਗਾ 1 ਵਜੇ ਤੋਂ 100 ਕਿਊ ਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ 21 ਅਗਲੀ 21 ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ ਜਿੰਨਾ ਇਹਨਾਂ ਦੀ ਕਪੈਸਿਟੀ ਆ ਪਾਖੜਾ ਦੀ ਓਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ ਪਰ ਮੈਂ ਇੱਕ ਵਾਰੀ ਫੇਰ ਕਹਿਣਾ ਕੋਈ ਹਰਿਆਣੇ ਦੇ ਅਧਿਕਾਰੀ ਕੁਰੀ ਆਏ ਹੋਣਗੇ ਇੱਥੇ ਜਾਂ ਬੀਜੇਪੀ ਦੇ ਬੰਦੇ ਆਏ ਹੋਣਗੇ ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ 21 ਮਈ ਤੱਕ ਸਮ ਤੰਗ ਨਾ ਕਰਨਾ ਇਹਨੂੰ ਆਪਦੇ ਹਿਸਾਬ ਨਾਲ ਵਰਤ ਲਿਓ ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਂਸ ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ ਚ ਦੁਬਾਰੇ ਨਹੀਂ ਮਿਲਣਾ ਫਿਰ ਵੀ ਅਗਲੀ ਵਾਰ ਫੇਰ ਕੋਹ ਨਹੀਂ ਨਹੀਂ ਪੈਣੇ ਹੁੰਦਾ ਅੰਦਰ ਆਪਦੇ ਇਸ ਇਹਨਾਂ ਨੂੰ ਸਾਰਨਾ ਪਊਗਾ ਕਿਉਂਕਿ ਪੰਜਾਬ ਆਪਣੇ ਇਸ ਦਾ ਪਾਣੀ ਆ ਵਰਤਣ ਲੱਗ ਗਿਆ ਚੌਲ ਸਾਥੋਂ ਚਾਹੀਦੇ ਆ ਪੀਡੀਐਸ ਵਾਸਤੇ ਕਣਕ ਸਾਥੋਂ ਚਾਹੀਦੀ ਐ ਪੀਡੀਐਸ ਵਾਸਤੇ ਮੱਕੀ ਚਾਹੀਦੀ ਐ ਦਾਲਾਂ ਚਾਹੀਦੀਆਂ ਨੇ ਸਰੋਂ ਚਾਹੀਦੀ ਐ ਬਾਜਰਾ ਚਾਹੀਦਾ ਨਰਮਾ ਚਾਹੀਦਾ ਕਪਾਹ ਚਾਹੀਦੀ ਐ ਦੇਸ਼ ਵਾਸਤੇ ਪਾਣੀ ਨਾ ਪਾਣੀ ਦੇਣਾ ਪਾਣੀ ਨਹੀਂ ਪਾਣੀ ਪਾਣੀ ਨਹੀਂ ਅਸੀਂ ਗਮਲਿਆਂ 'ਚ ਬੀਜੀਏ ਫਿਰ ਉਹ ਕਣਕਾਂ ਕੋਈ ਤ ਕੋਈ ਤਾਂ ਮਤਲਬ ਤਾਪਤਾਲੀ ਗੱਲ ਕਰ ਲੋ ਯਾਰ ਕਿਹੜੀ ਗੱਲ ਐ ਸਾਰੇ ਪਿੰਡਾਂ ਆਣੇ ਆਪਾਂ ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ ਬਰਾਨੀਆਂ ਕਿੱਥੋਂ ਬਿਜਲੀ ਐ ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ ਤਾਹਾਂ ਦੇਖੀ ਜਾਂਦੇ ਰਹਿੰਦੇ ਸੀ ਬੀਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ ਨਹੀਂ ਤਾਂ ਨਾ ਸੀ ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ ਬਿਜਲੀ ਵੀ ਮਿਲੂਗੀ 8 ਘੰਟੇ ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਕੱਸੀ ਚਲਾ ਲੈਂਦੇ ਆ ਨਾਲੇ ਉੱਤੋਂ ਮੀਂਹ ਪਈ ਜਾਂਦਾ ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖੀਏ ਮੈਂ ਖੜ ਗਿਆ ਕਿਤੇ ਜਾਂਦਾ ਸੀ ਮੋਟਰ ਵੀ ਚਲਾ ਰੱਖੀਏ ਕੱਸੀ ਦਾ ਪਾਣੀ ਵੀ ਹੈ ਕੋਦੋਂ 5 ਵਜੇ ਦੀ بجائے 3 ਵਜੇ ਵਿਹਲੇ ਹੋ ਜਾਂਗੇ ਮੈਂ ਕਿਹਾ ਜਾ ਕੇ ਕੀ ਕਰਨਾ ਖੁੰਡ ਤੇ ਬਹਿਣਾ ਜੀ ਕਹਿੰਦਾ ਜਾ ਕੇ ਲੈ ਦੱਸੋ ਯਾਰ ਫਿਰ ਬਿਜਲੀ ਫਿਰ ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਓਨੀ ਵਰਤਣੀ ਹੈ ਹਾਂ ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ ਕੱਸੀ ਵਾਲੇ ਪਾਣੀ ਨਾਲ ਚਾਰ ਘਿਹਰੇ ਰਹਿ ਗਏ ਤਾਂ ਰਾਤ ਨੂੰ ਬਿਜਲੀ ਆਊਗੀ ਉਹ ਚਲਾ ਲਿਓ ਉਦੋਂ ਓਨੀ ਕੀ 4 11 ਵਾਸਤੇ ਵਰਤੋਂਗੇ ਨਾ ਉਦੋਂ ਫਿਰ ਸਭੀ ਕਿਤੇ ਤੱਕ ਬਹੁਤ ਆ ਮੈਂ ਸਮਝ ਲਿਓ ਪੂਰਾ ਹਿਸਾਬ ਲਾ ਕੇ ਗੱਲ ਕਰੀ ਰਿਆ ਮੈਂ ਬਿਨਾ ਅੰਕੜਿਆਂ ਤੋਂ ਬੋਲਦਾ ਨਹੀਂ ਉਹ ਤਾਂ ਫਿਰ ਚਾਰ ਕਿਹੜਾਂ ਵਾਸਤੇ ਵਰਤੋਂਗੇ ਬੱਟਾ ਤਾਂ ਨਹੀਂ ਤੋੜੋਂਗੇ ਆਪਦੀਆਂ ਵੀ ਦਵਾਰੇ ਫੇਰ ਪਾਣੀ ਛੱਡ ਦੇਣਾ ਦਵਾਰੇ ਫੇਰ ਸੋ ਇਸ ਕਰਕੇ ਪਾਣੀ ਵੀ ਬਚੂਗਾ ਬਿਜਲੀ ਵੀ ਬਚੂਗੀ ਬਿਜਲੀ ਵੀ ਆਪਣੀ ਆ ਪਾਣੀ ਵੀ ਆਪਣਾ ਥੱਲੇ ਵਾਲਾ ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਨਾ ਕਿ ਬੀਬੀਐਮਬੀ ਬੀਬੀਐਮਬੀ ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਈ ਐਨੇ ਪੈਸੇ ਪੰਜਾਬ ਨੇ ਦਿੱਤੇ ਐਵੇਂ ਹੀ ਦਿੱਤੇ ਜਦੋਂ ਇਹ ਡੈਮ ਬਣਦੇ ਸੀ ਨਾ ਪੌਂਗ ਰਣਜੀ ਸੱਗ ਤੇ ਪਾਖੜਾ ਕਿੰਨੇ 42 ਲੱਖ ਲਿਆ ਸੀ ਇਹਨਾਂ ਨੇ ਇਹਪਰ ਤੋਂ ਨਹੀਂ ਨਹੀਂ ਉਹ ਤਾਂ ਵਿਆਸਮੇਤ ਬਣਿਆ ਨਾ 32 ਕਰੋੜ ਰੁਪਿਆ ਪੰਜਾਬ ਵਾਲੇ ਪਾਸੋਂ ਲੈ ਗਏ ਬਾਕੀ ਕਿਸੇ ਸਟੇਟ ਨਹੀਂ ਪਾਇਆ ਕਹਿੰਦੇ ਐਥੇ ਇੰਨੇ ਜਿੰਨੇ ਚ ਬਣਦਾ ਪੈਸੇ ਤੁਸੀਂ ਦੇ ਦਿਓ ਬਾਅਦ ਆਪਾਂ ਕਰ ਲਾਂਗੇ ਸਾਬ ਕਿਸੇ ਨੇ 32 ਕਰੋੜ ਦਾ حساب ਨਹੀਂ ਕੀਤਾ ਜਨਾਬ ਜੀ ਅੱਜ ਵਿਆਜ ਲਾ ਕੇ 143 ਕਰੋੜ ਰੁਪਇਆ ਬਣਦਾ ਹੈ 143 ਕਰੋੜ ਰੁਪਇਆ ਲਵਾਂਗੇ ਅਸੀਂ ਤਾਂ ਵਿਆਸ ਸਹਿਤ ਲਵਾਂਗੇ ਲਵਾਂਗੇ ਕਿਵੇਂ ਤੁਸੀਂ ਕਹੋਗੇ ਐ ਕਿਵੇਂ ਦੇ ਦੇਣਗੇ ਜਿਹੜੇ ਆਪਾਂ ਦਿਨੇ ਪਹੁੰਚੋ ਕੱਟ ਲਾਂਗੇ ਵਿਆਹ ਲੋਜੀ 143 ਤੇ ਅੱਜ ਅਸੀਂ ਕੱਟ ਲਿਆ ਆ ਲੈ ਲਓ ਇੰਨੇ ਇੰਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ ਇਹ ਐ ਕਰਨਾ ਪੂਸਾ ਹੋਵੇ ਇਹਨਾਂ ਨਾਲ ਆ ਸਾਰਾ ਸ਼ਹਿਰ ਜਿਵੇਂ ਕਹਿਰ ਜੋ ਤੁਰ ਉਹ ਸਾਰਾ ਸ਼ਹਿਰ ਦੇਖ ਲਓ ਤੁਸੀਂ ਖੰਡਰ ਬਣਾ ਕੇ ਰੱਖਤਾ ਸਤਲੁਜ ਸਦਨ ਪਾਖੜਾ ਸਦਨ ਸ਼ਕਤੀ ਸਦਨ ਰਾਵੀ ਸਦਨ ਨੰਗਲ ਸਦਨ ਕਦੇ ਬਤੁੜਨੀ ਕੋਣ ਰਹਿੰਦਾ ਕਿਤੇ ਅਫਸਰ ਇਹਨਾਂ ਦੇ ਆਸ ਪਲਤ ਮੈਂ মিডিਆ ਨੂੰ ਕਹਿੰਦਾ ਸਦਨ ਗਿਣ ਕੇ ਜਾਓ ਤੁਸੀਂ ਤੇ ਇੱਕ ਅੱਧਾ ਸਦਨ ਵੀ ਜਾਣਦੇ ਹੋਵੋਗੇ ਨਾ ਵੀ ਆ ਲੋਕ ਸਭਾ ਇਹਨੂੰ ਸਦਨ ਕਹਿੰਦੇ ਆ ਆ ਵਿਧਾਨ ਸਭਾ ਨੂੰ ਸਦਨ ਆ ਇੱਥੇ ਦੇਖਿਓ ਸਦਨ ਕਿੰਨੇ ਨੇ ਉਹਨਾਂ ਦੀ ਹਾਲਤ ਕੀ ਆ ਉਹਨਾਂ ਦੀ ਹਰੇਕ ਸ਼ਹਿਰ ਚ ਸੰਗਰੂਰ ਆ ਬੀਬੀ ਐਮਬੀ ਦਾ ਰੈਸਟ ਹਾਊਸ ਹਰੇਕ ਸ਼ਹਿਰ ਚ ਰੈਸਟ ਹਾਊਸ ਹੈ ਇਹਨਾਂ ਦੇ ਕਿੰਨੀ ਪ੍ਰਾਪਰਟੀ ਆ ਔਰ ਉਤੋਂ ਪੰਜਾਬ ਤੇ ਕੇਸ ਕਰ ਦਿੰਦੇ ਆ ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ ਚ ਹੋਰ ਦੇਖੋ ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਹੈ ਜੀ ਜਿਹੜਾ ਵਕੀਲ ਕੀਤਾ ਉਹ 60% ਪੈਸੇ ਉਹ ਤੇ ਪੰਜਾਬ ਦੇਊਗਾ ਮੈਂ ਮੈਂ ਅਸੀਂ ਕੋਈ ਨਹੀਂ ਆਪਦੇ ਵਿਰੁੱਧ ਆਪਦੇ ਵਿਰੁੱਧ ਦੀ ਵਕੀਲ ਕਰ ਲਈ ਅਸੀਂ ਆਪਦੇ ਕੋਲ ਮੈਂ ਅਸੀਂ ਨਹੀਂ ਦਿੰਦੇ ਤੁਸੀਂ ਦਿਓ ਜੀ ਜੀ ਚਲੋ ਹਰਿਆਣਾ ਕੇਸ ਕਰਦਾ ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਐ ਬੀਬੀ ਐਮਬੀ ਨੇ ਕੇਸ ਕਰਤਾ ਦੱਸੋ ਵੀ ਤੂੰ ਹੀ ਤਾਂ ਸਾਂਝੇ ਹੋ ਤੂੰ ਹੀ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ ਹਿਮਾਚਲ ਦੇ ਹਰਿਆਣੇ ਦੇ ਰਾਜਸਥਾਨ ਦੇ ਪੰਜਾਬ ਦੇ ਚਾਰੇ ਸਟੇਟਾਂ ਦੇ ਸਾਂਝੇ ਹੋ ਤੁਸੀਂ ਤਾਂ ਤੂੰ ਹੀ ਤਾਂ ਨਾ ਇੱਕ ਪਾਸੇ ਹੋ ਨਾ ਤੂੰ ਹੀ ਹੋਰ ਦੇਖੋ ਚਲੋ ਮੈਨੂੰ ਇਸ ਗੱਲ ਦਾ ਚਾਅ ਨਹੀਂ ਪਰ ਬੀਬੀਬੀਐਮ ਦਾ ਦਫਤਰ ਜਾ ਕੇ ਆਇਆ ਕੋਈ ਚੰਡੀਗੜ੍ਹ ਪੱਤਰਕਾਰ ਸੇਬਨ ਨੂੰ ਬੇਨਤੀ ਕਰਦਾ ਬੀਬੀਬੀਐਮ ਦਾ ਦਫਤਰ ਜਾ ਕੇ ਆਇਆ ਵਧੀਆ ਹੈੱਡ ਆਫਿਸ ਇਹਨਾਂ ਦੇ ਉੱਥੇ ਰਿਆਣੇ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਪੰਜਾਬ ਦੇ ਮੁੱਖ ਮੰਤਰੀ ਦੀ ਨਹੀਂ ਲੱਗੀ ਹੋਈ ਲੈ ਦੱਸ ਇੱਥੇ ਹੀ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਹੈ ਬਸ ਕੀ ਕਰ ਲਿਆ ਫਿਰ 20 ਨੇ ਸਾਡਾ ਜੀ ਇੱਥੇ ਆਗੇ ਸੀਗੇ ਖੋਲਣ ਗੇਟ ਮੰਗਾਓ ਫਿਰ ਫਿਰ ਚਲੇਗੇ ਬਾਅਦ ਸਿਰਮੈਨ ਆ ਆ ਫਿਰਦਾ ਸੀ ਗੇਟ ਖੋਲਦਾ ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣੇ ਚੇਅਰਮੈਨ ਆਫਿਰਦਾ ਤੁਹਾਨੂੰ ਪਿਆਰ ਨਾਲ ਸਮਝਾਇਆ ਮਹਾਰਾਜ ਤੁਸੀਂ ਪਾਣੀ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ ਪਾਣੀ ਪਾਣੀ ਸਾਡੀ ਜੀਵਨ ਰੇਖਾ ਹੈ ਪਾਣੀ ਜਿਹੜਾ ਪੰਜਾਬ ਦੇ ਜ਼ਿੰਦਗੀ ਹੈ ਸਾਡੀ ਸਾਡਾ ਨਾ ਹੀ ਰਹਿ ਗਿਆ ਸੂਬਾ ਦਾ ਪੰਜਾਬ ਸਾਡੇ ਕੋਲ ਕਿਹੜਾ ਆ ਬਹਿ ਗਿਆ ਹੁਣ ਸੁਸ ਕਰਕੇ ਮੈਂ ਦੇਖ ਰਿਹਾ ਸੀ ਆਉਂਦੇ ਓਏ ਹਜੇ ਬਹੁਤ ਕਤਾਰਾਂ ਬਣ ਕੇ ਲੋਕ ਆ ਰਹੇ ਸੀ ਸ਼ਾਇਦ ਇੱਥੇ ਪਹੁੰਚ ਵੀ ਨਾ ਸਕਣ ਪਰ ਕੋਈ ਗੱਲ ਨਹੀਂ ਥੋੜਾ ਘਰੋਂ ਚੱਲਣਾ ਹੀ ਸਾਡੇ ਲਈ ਬਹੁਤ ਹੌਸਲਾ ਫਜਾਈ ਹੋ ਗਿਆ ਘਰੋਂ ਤੁਸੀਂ ਬਾਹਰ ਕਦਮ ਚੱਕ ਲਿਆ ਤਾਂ ਸਾਡੇ ਲਈ ਬਹੁਤ ਇੰਨੇ ਹੀ ਬਹੁਤ ਹੈ ਕਿ ਤੁਸੀਂ ਚੱਲ ਪਏ ਕਿਸੇ ਮਕਸਦ ਲਈ ਚੱਲ ਪਏ ਵੀ ਨਾਲ ਆ ਜਾ ਟੂਰਿਜ਼ਮ ਵਾਸਤੇ ਇੰਨਾ ਵਧੀਆ ਸ਼ਹਿਰ ਹੈ ਇਹ ਹਵਾ ਸ਼ੁੱਧ ਹੈ ਹਨਾ ਨੀਲੇ ਰੰਗ ਦਾ ਪਾਣੀ ਆ ਦੇਖੋ ਇਹੀ ਪਾਣੀ ਲੁਧਿਆਣੇ ਤੱਕ ਜਾਂਦੇ ਜਾਂਦੇ ਕਾਲਾ ਹੋ ਜਾਂਦਾ ਜੀ ਜਾਂਦਾ ਤਾਂ ਇੱਥੂ ਹੀ ਸਤਲੁਜ ਆ ਸਤਲੁਜ ਹੀ ਜਾਂਦਾ ਐ ਚੋਂ ਤੇ ਸਤਲੁਜ ਉਹ ਫਾਜ਼ਲ ਕਾ ਤੱਕ ਜਾਂਦਾ ਜਾਂਦਾ ਕੀ ਹੋ ਜਾਂਦਾ ਫੈਕਟਰੀਆਂ ਵਾਲੇ ਸਿੱਟੀ ਜਾਂਦੇ ਪਾਣੀ ਆਪਣਾ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹੁਣ ਵੀ ਭਾਈ ਤੁਸੀਂ ਕੈਂਸਰ ਨਾ ਵੰਡੋ ਤੁਸੀਂ ਤੁਹਾਡੇ ਵੀ ਜਵਾਕ ਇੱਥੇ ਨੇ ਜ਼ਰੂਰੀ ਨਹੀਂ ਹੁੰਦਾ ਕਿ ਆਪਦੇ ਘਰੋਂ ਕੂੜਾ ਚੱਕ ਕੇ ਕੰਨ ਦੇ ਪਰਲੇ ਪਾਸੇ ਸਿੱਟਤਾ ਤੇ ਸਫਾਈ ਹੋ ਗਈ ਫਿਰ ਗੰਨ ਤਾਂ ਪਰਲੇ ਪਾਸੇ ਪੈ ਗਿਆ ਗਵਾਂਢ 'ਚ ਸੋ ਸਫਾਈ ਤਾਂ ਉਹ ਜਿਹੜਾ ਸਾਡੇ ਸਮਾਜ ਨੂੰ ਸਾਫ਼ ਕਰਾਂਗੇ BBMP ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ 3000 ਪੋਸਟਾਂ ਖਾਲੀ ਨੇ ਪੰਜਾਬ ਦੀਆਂ 3000 ਪੋਸਟਾਂ ਖਾਲੀ ਪਈਆਂ BBMP ਵਿੱਚ ਪੰਜਾਬ ਦੀਆਂ ਪੰਜਾਬ ਦੀ ਕੋਟੇ ਦੀ ਆ ਕੱਲ ਪਰਸੋਂ ਸੁਖਵੀਰ ਬਦਲ ਕਹੀ ਜਾਂਦਾ ਸੀ BBMP ਵਿੱਚ ਭਰਤੀ ਕਰੋ ਤੁਸੀਂ ਨੇ ਕੀਤੀ ਫਿਰ ਕਿੰਨੇ ਸਾਲ ਰਹੇ ਹੋ ਤੁਸੀਂ ਪਾਣੀਆਂ ਦਾ ਰਖਾ ਪਤਾ ਨਹੀਂ ਕਿਹੜੇ ਕਿਹੜੇ ਆ ਨਹਿਰਾਂ ਦਾ ਬਾਬਾ ਲਾ ਸਰ ਆਪਣੇ ਖੇਤਾਂ ਨੂੰ ਕੱਢੀ ਫਿਰਦੇ ਆ ਤੁਸੀਂ ਕਰ ਲੈਂਦੇ ਪਰ ਭਰਤੀ ਭਰਤੀ ਕਰਕੇ ਪਤਾ ਨਹੀਂ ਕਿੱਦਾਂ ਭਰਤੀ ਕੀਤੀ ਹੋਣੀ ਹੁਣ ਕਰਾਂਗੇ ਕਰਾਂਗੇ ਅਸੀਂ ਪੂਰੇ ਕਰਾਂਗੇ ਇਹਨਾਂ ਨੂੰ ਨਾਲ ਤਾਂ 3000 ਬਕਵਾ ਕਹੋਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਨਾਲੇ ਸਾਡਾ ਇੱਥੇ ਸਟ੍ਰੈਂਥ ਸਾਡਾ ਕੋਟਾ ਬਣਦਾ ਜੀ ਉਹ ਸਾਡਾ ਕੋਟਾ ਬਣਦਾ ਉਹ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਏ ਉਹੀ ਵੜਤਾ ਨੱਕਾ ਵੜਤਾ ਲੈ ਜਾਓ ਜੀ ਲੈ ਜਾਓ ਜੀ ਇਧਰੋਂ ਨਹਿਰ ਚੱਕ ਲਿਓ ਜੀ ਦੂੜ ਕਫੂਟ ਨਹਿਰ ਚੱਕ ਲਿਓ ਇਧਰ ਸਾਡੇ ਕੰਨੀ ਕੱਢ ਦਿਓ ਜੀ ਇਧਰ ਪਾਣੀ ਸਾਡੇ ਵਾਲਾ ਆਬ ਦੇ ਕਿਨੂਆਂ ਦੇ ਬਾਗਾਂ ਨੂੰ ਲੁਆਈਂ ਗਏ ਨੇ ਸਾਡੇ ਬਾਗ ਉਜਾੜੀ ਗਏ ਨੇ ਜੇ ਬਾਗ ਦਾ ਮਾਲੀ ਹੋਈ ਬੇਈਮਾਨ ਹੋ ਜਾਏ ਫਿਰ ਬਾਗ ਕਿਵੇਂ ਚੱਲੂਗਾ ਜੀ ਬਾਗ ਤਾਂ ਫਿਰ ਉਜੜੂਗਾ ਉਹ ਸੋ ਅੱਜ ਅਸੀਂ ਇਸ ਗੱਲ ਦਾ ਜੇਕਰ ਵੀ ਕਰਨਾ ਕਿ 20 ਦਿਨ ਅਸੀਂ ਕਿਵੇਂ ਕੱਟਿਆ ਇਹ ਜਿਸ ਤਰ੍ਹਾਂ ਹਰਜੋਤ ਬੈਂ ਜਿੰਨ ਰਸਿਆ ਕਦੇ 6 ਵਜੇ ਆ ਗਏ ਕਦੇ 7 ਵਜੇ ਆ ਗਏ ਸਵੇਰੇ ਸਵੇਰੀ ਮੈਨੂੰ ਫੋਨ ਆ ਜਾਂਦਾ ਸੀ ਮੈਂ ਆਇਂਦਾ ਸੀ ਇੱਥੇ ਫਿਰ ਚਲੇ ਜਾਂਦੇ ਸੀ ਮਤਲਬ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਦੇ ਨੱਕੇ ਤੇ ਖੜ ਕੇ ਰੱਖੀ ਕਰਨ ਵਾਲੀ ਗੱਲ ਹੈ ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ ਸਾਰਿਆਂ ਨੇ ਸਾਥ ਦਿੱਤਾ ਵਿਧਾਨ ਸਭਾ ਚ ਵੀ ਹਰੇਕ ਨੇ ਸਾਥ ਦਿੱਤਾ ਠੀਕ ਹੈ ਨਾ ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ ਉਹ ਹੁਣ ਦੇਣ ਦੇਣ ਲੱਗ ਜਾਂਗੇ ਅੱਜ 1 ਵਜੇ ਤੋਂ ਸ਼ੁਰੂ ਕਰਤਾ ਠੀਕ ਹੈ ਨਾ ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅਜ ਤਾਂ ਦੁਸ਼ਮਣ ਨੂੰ ਹੀ ਪਾਣੀ ਪਿਉਣਾ ਹਰਿਆਣਾ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਆ ਰਿਆਣਾ ਸਾਡਾ ਛੋਟਾ ਭਾਈ ਆ ਲੋਕਾਂ ਨਾਲ ਕੋਈ ਸਾਡੇ ਦੀ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ ਸਿਰਫ ਪੋਲੀਟਿਕਲੀ ਪੰਗਾ ਲਿਆ ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਉਂ ਲੈ ਲਿਆ ਫਿਰ ਦੱਸੋ ਆਹ ਫਰਕ ਹੈ ਨਹੀਂ ਤਾਂ ਪਤਾ ਹੀ ਨਹੀਂ ਲੱਗਣ ਦੇਣਾ ਤੁਹਾਨੂੰ ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ ਚਲ ਬਈ ਚੱਕਦੇ ਕਿਸ ਨੇ ਇੱਕ ਨੇ ਨਹਿਰ ਦੀ ਐਸਵਾਈਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਇਜਾਜ਼ਤ ਦੇਤੀ ਬਦਲੇ ਚ ਗੁੜਗਾਓ ਜਮੀਨ ਲੈ ਲਈ ਉੱਥੇ ਹੋਟਲ ਨੇ ਹੁਣ ਦੂਜੇ ਨੇ ਚਾਂਦੀ ਦੀ ਕਹੀਂ ਫੜਾਤੀ ਕਪੂਰੀ ਪਿੰਡ ਚ ਪਟਿਆਲੇ ਕਹਿੰਦੇ ਲਾਰੇ ਟੱਕ ਬਾਅਦ ਚ ਉਹੀ ਪਾਣੀਆਂ ਦੇ ਰੱਖੇ ਬਣ ਗਏ ਉਹਨਾਂ ਨੂੰ ਐ ਲੋਕ ਪਤ ਨਹੀਂ ਭੁੱਲ ਜਾਂਦੇ ਨੇ ਲੋਕ ਬਹੁਤ ਯਾਦ ਰੱਖਦੇ ਨੇ ਲੋਕਾਂ ਦੀ ਯਾਦदाश्त ਤੇ ਸ਼ੱਕ ਨਾ ਕਰੋ ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕ ਪਾਣੀ ਚ ਹੈ ਤੇ ਕੌਣ ਕਿਹਨੇ ਕਿੰਨਾ ਕ ਪਾਣੀ ਵੇਚਿਆ ਕਿਹਨੇ ਕਿੰਨੇ ਕ ਪਾਣੀ ਨੂੰ ਵਰਤਿਆ ਸੋ ਇਸ ਕਰਕੇ ਗਰਮੀ ਦੇ ਬਾਵਜੂਦ ਤੁਸੀਂ ਇੰਨਾ ਭਾਰੀ ਗਿਣਤੀ ਚ ਆਏ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਮੈਂ ਕਿਹਾ ਸੀ ਹਰਜੋਤ ਨੂੰ ਮੈਂ ਕਿਹਾ ਟੈਂਟ ਜਾਂ ਪੱਖੇ ਵਗੈਰਾ ਲਾ ਲਿਓ ਆਪਣੇ ਤੇ ਭਾਵੇਂ ਧੁੱਪ ਰਹੇ ਮੈਂ ਕਿਹਾ ਲੋਕਾਂ ਨੂੰ ਛਾਵੇਂ ਬਿਠਾਉਣਾ ਹੈ ਕਿਉਂਕਿ ਆਹ ਹੈਗੀ ਵੀ ਧੁੱਪੀ ਹੈ ਸਾਡੇ ਤੇ ਤਾਂ ਕੋਈ ਗੱਲ ਨਹੀਂ ਇਹਨਾਂ ਤੋਂ ਪੰਜਵੇਂ ਆਇਆ ਜੀ। ਸੋ ਐਸ ਵਾਰ ਅਸੀਂ 1 ਜੂਨ ਤੋਂ ਝੋਨਾ ਲਾਉਣ ਲੱਗੇ ਆਂ। ਸੰਤਾ ਪਾਣੀ ਹੁਣ ਚਾਹੀਦਾ। 15 ਦਿਨ ਅਸੀਂ ਜਿਹੜੀ ਤਰੀਕ ਆ ਉਹ ਪਹਿਲਾਂ ਕਰਤੀ। ਕਿ ਮੋਇਸਚਰ ਨਾ ਆਵੇ ਸਤੰਬਰ ਚ ਝੋਨਾ ਆ ਜਾਊਗਾ ਸਤੰਬਰ 15 ਤੱਕ। ਮੋਇਸਚਰ ਨਹੀਂ ਹੁੰਦਾ ਉਦੋਂ। ਨਮੀ ਨਹੀਂ ਹੁੰਦੀ ਹਵਾ ਚ। ਨਹੀਂ ਤਾਂ ਅਕਤੂਬਰ ਚ ਆਉਂਦਾ। ਹਰ ਰੋਜ਼ ਮੋਇਸਚਰ ਵੱਜ ਜਾਂਦਾ। ਉਹ ਲਾ ਕੇ ਪੈ ਜਾਂਦੇ ਨੇ FCI ਵਾਲੇ। ਮੀਟਰ ਇਹ 18% ਤੋਂ ਵੱਧ ਗਿਆ ਜੀ। ਇਹ 19 ਹੋ ਗਿਆ ਜੀ ਹੁਣ 20 ਹੋ ਗਿਆ। ਅਸੀਂ ਨਹੀਂ ਖਰੀਦਦੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਭਾਵੇਂ ਮੰਡੀ 'ਚ ਹੀ ਰੱਖ ਲੋ ਅਕਤੂਬਰ ਦੇ ਦਿਨ ਜਿਹੜੇ ਨੇ ਉਹ ਤਰੇਲ ਐਨੀ ਪੈਂਦੀ ਆ ਹਰ ਰੋਜ਼ ਬਦੂਗਾ ਮੌਇਸਚਰ ਮੰਡੀ 'ਚ ਪਈਦਾ ਵੀ ਸੁੱਕਦੀ ਨਹੀਂ ਹੈਗੀ ਉਹ ਚਲੋ ਅਸੀਂ ਕਿ 15 ਦਿਨ ਪਹਿਲਾਂ ਕਰਕੇ ਦੇਖ ਲੈਂਦੇ ਆ ਇੱਕ ਤਜਰਬਾ ਕਰ ਲੈਂਦੇ ਆ 15 ਦਿਨ ਪਹਿਲਾਂ ਪਾਣੀ ਚਾਹੀਦਾ ਸਾਨੂੰ ਫਿਰ ਬਿਜਲੀ ਵੀ ਚਾਹੀਦੀ ਆ ਪਹਿਲਾਂ ਇਹ ਕੀ ਹੋਇਆ ਸੀਗਾ ਬਿਜਲੀ ਬੋਰਡ ਜਿਹੜਾ ਸੀ ਨਾ ਉਹ ਮੌਨਸੂਨ ਦੇ ਨੇੜੇ ਨੇੜੇ ਲਈ ਜਾਂਦੇ ਸੀ ਵੀ ਮੌਨਸੂਨ ਨਾਲ ਸਰਜੇ ਬਿਜਲੀ ਦਾ ਹੁਣ ਆਪਾਂ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਉਹ ਬਿਜਲੀ ਹੋਗੀ ਹੁਣ ਆਪਾਂ ਸੋਲਰ ਆਪਣੇ ਕੋਲੇ ਆਪਾਂ ਦਿਨੇ ਬਿਜਲੀ ਦਿੰਨੇ ਆ। ਸਵੇਸ਼ ਕਰਕੇ ਮੈਂ ਤੁਹਾਨੂੰ ਕਹਿਣ ਤਾਂ ਆ ਕਿ ਜਿੱਥੋਂ ਤੁਸੀਂ ਆਏ ਹੋ ਜਿੱਥੇ ਵੀ ਜਾਓਗੇ ਬਸ ਇਹੀ ਦੱਸ ਦਿਓ ਕਿ ਲੋਕਾਂ ਨੇ ਆਪਣੇ ਯਕੀਨ ਕਰਕੇ ਸਾਨੂੰ ਇੱਥੇ ਭੇਜਿਆ ਤੇ ਅਸੀਂ ਤੁਹਾਡਾ ਯਕੀਨ ਤੋੜਨਾ ਨਹੀਂ। ਅਸੀਂ ਤੁਹਾਡੇ ਬਿਲਕੁਲ ਵਿਸ਼ਵਾਸ ਤੇ ਪੂਰੇ ਉਤਰਾਂਗੇ। ਅੱਜ ਅਸੀਂ ਇੱਥੇ ਜਿੱਤ ਦਾ ਪਰਚਮ ਲਹਿਰਾਉਣਾ ਹੈ। ਦੇਤਾਵੀਆ ਪੈਰਾ ਠੋਕ ਕੇ ਤੁਸੀਂ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਇਸ ਇਲਾਕੇ ਦੇ ਪਿੰਡਾਂ ਦਾ 6 ਵਜੇ ਬੈਠੇ ਹੁੰਦੇ ਸੀ ਇੱਥੇ ਐਸੀ ਜਗ੍ਹਾ ਤੇ ਮੈਨੂੰ ਹਜੇ ਕਿਉਂਕਿ ਉਧਰੋਂ ਬਾਰਡਰ ਤੇ ਟੈਨਸ਼ਨ ਚੱਲੀ ਹੋਈ ਸੀ ਤੇ ਬਾਈ ਰੋਡ ਆਉਣਾ ਪੈਂਦਾ ਸੀ ਮੈਨੂੰ ਹਜੇ ਡੇਢ ਘੰਟਾ 2 ਘੰਟੇ ਲੱਗ ਜਾਂਦੇ ਸੀ ਪਹੁੰਚਣ ਨੂੰ ਪਰ ਇੱਥੇ ਲੋਕ ਪਹਿਲਾਂ ਪਹੁੰਚ ਜਾਂਦੇ ਸੀ ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ ਤੇ ਉਹ ਕੱਲ ਨੂੰ ਤਰੀਕ ਹੈ ਅਨੂੰ ਕਈ ਤਰੀਕ ਰਹਿ ਗਈ ਹੁਣ ਕੋਰਟ ਚ ਅਸੀਂ ਜਾਵਾਂਗੇ ਕੋਰਟ ਚ ਪੱਖ ਰੱਖਾਂਗੇ ਉਹਨਾਂ ਕੋਲ ਹੈ ਹੀ ਨਹੀਂ ਕੁਝ ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤ ਕਿੱਥੇ ਵਰਤਲੇ ਵਾਧੂ ਬੀਬੀਐਮਬੀ ਦੇ ਅੰਕੜੇ ਪੈਨੇ ਸਾਡੇ ਕੋਲੇ ਬੀਬੀਐਮਬੀ ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ ਔਰ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਬੀਬੀਐਮਬੀ ਵਾਲੇ ਆਪਦੇ ਰਿਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਕਿ ਤੁਸੀਂ ਹੁਣ ਇਥੋਂ ਆਪਾਂ ਥੋੜਾ ਜਿਹਾ ਕਰਾਂਗੇ ਆ ਜਿਹੜੀ ਹਾਰ ਹੋ ਗਈ ਆਪਣੀ ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ ਇਸ ਗੱਲ ਦਾ ਵਿਰੋਧ ਕਰਾਂਗੇ ਸਖਤ ਅਸੀਂ ਪੰਜਾਬ ਦੇ ਕੇਡਰ ਦੇ ਜਿੰਨੇ ਮੰਤਰੀ ਜਿੰਨੇ ਸਾਡੇ ਅਕਸਰ ਬਣਦੇ ਨੇ ਉਹ ਅਸੀਂ ਪੂਰੇ ਕਰਕੇ ਦੇਵਾਂਗੇ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣਾ ਦੇ ਜਿਹੜਾ ਰਾਜਸਥਾਨ ਦੇ ਭਰਦੋਂ ਵੀ ਇਹੀ ਕਰਨਗੇ ਦੋ ਇੱਕ ਹਿਮਾਚਲ ਦਾ ਇੱਕ ਹਿਮਾਚਲ ਦਾ ਲਾ ਲਿਆ ਹਿਮਾਚਲ ਦਾ ਪਹਿਲਾਂ ਰਾਤੋ ਰਾਤ ਬਦਲਿਆ ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ ਉਹ ਆ ਗਿਆ ਇੱਥੇ ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ ਕੋਈ ਫਾਇਦਾ ਨਹੀਂ ਤੈਥੋਂ ਖੋਲਣਾ ਨਹੀਂ ਨੱਕਾ ਹੈ ਨੱਕਾ खासा ਮਹਿੰਗਾ ਹੈ ਉਹ ਕਹਿੰਦਾ ਚੰਗਾ ਹੀ ਮੈਂ ਜਾਣਾ ਜੀ ਮੈਂ ਕਾਹਗਾ ਹਾਂ ਨਾ ਦੱਸੋ ਉਹ ਕਹਿੰਦਾ ਠੀਕਾ ਨਹੀਂ ਦੱਸਦੇ ਮੈਂ ਕਹਿੰਦਾ ਦੱਸਿਆ ਤੁਹਾਨੂੰ ਤੁਸੀਂ ਕਹਾਂ ਨਾ ਤੁਸੀਂ ਵੀ ਕਾਹਨਾ ਗੱਲ ਕਰਿਓ ਬਸ ਉਹ ਮੁੜ ਗਿਆ ਇੱਥੋਂ ਹੀ ਕਹਿੰਦਾ ਚੰਗਾ ਹੀ ਮੈਂ ਜਾਣਾ ਕਿਉਂਕਿ ਪਬਲਿਕ ਜਦੋਂ ਲੋਕ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ ਕੋਈ ਇਹ ਨਿੱਜੀ ਲੜਾਈ ਥੋੜੀ ਹੈ ਸਾਡੀ ਤਾਂ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਕੋਲ ਪਾਣੀ ਨਾ ਹੋਇਆ ਫਿਰ ਪੰਜਾਬ ਚ ਪਾਣੀ ਮਾਈਨਸ ਕਰਦੋ ਕੀ ਰਹਾ ਗਿਆ ਫਿਰ ਲੈਂਡਲੌਕ ਸਟੇਟ ਐ ਇਧਰ ਬਾਰਡਰ ਸਟੇਟ ਐ ਮਨ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ ਮਰਨ ਵਾਲੇ ਪਾਸੇ ਵੀ ਅਸੀਂ ਰੱਖੇ ਆ ਗੋਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ ਇਧਰ ਚੀਨ ਹੈ ਕਿੱਧਰ ਨੂੰ ਜਾਈਏ ਕਿੱਧਰ ਨੂੰ ਯਾਰ ਸੋ ਨੀਤੀ ਯੋਗ ਦੀ 24 ਤਰੀਕ ਨੂੰ ਬੈਠਕ ਹੈ ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਤੇ ਜਾਣਗੇ ਮੈਂ ਵੀ ਜਾਊਂਗਾ ਔਰ ਪੂਰਾ ਪੱਖ ਰੱਖੂਗਾ ਕਿ ਜੀ ਇਹਦਾ ਪੁਨਰਗਠਨ ਕਰੋ ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ ਹੁਣ ਦੇ ਹਿਸਾਬ ਨਾਲ ਪਾਣੀ ਮਿਣੋ ਨਾ ਪਾਣੀ ਦੀ ਗਿਣਤੀ ਮਿੰਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿਹਨੂੰ ਕਿੰਨੇ ਪਰਸੈਂਟ ਵੰਡਦਾ ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਨ ਤੋਂ ਪੱਖਾ ਇੰਜਨ ਤੋਂ ਉੱਚਾ ਹੁੰਦਾ ਸੀ ਟੋਆ ਵੀ ਨਹੀਂ ਪੜਣਾ ਪੈਂਦਾ ਸੀ ਇੰਨਾ ਪਾਣੀ ਉੱਪਰ ਸੀ ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਿਆਂ 700 ਫੁੱਟ ਤੇ 600 ਫੁੱਟ ਤੇ ਪਾਣੀ ਚਲੇ ਗਿਆ ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ ਦੁਬਾਰਾ ਕਰੋ ਹਿਸਾਬ ਕਿਤਾਬ ਇੰਟਰਨੈਸ਼ਨਲ ਰੂਲ ਵੀ ਹੈ ਹਰ 25 ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ ਇੱਥੇ ਹੋਇਆ ਹੀ ਨਹੀਂ ਨਾ ਇਸ ਤਰ੍ਹਾਂ ਹੀ ਹਿਲਦਾ ਹੋਇਆ ਇੱਕ ਵਾਰੀ ਬਣਾਤੀ ਬਣਾਤਾ ਬਹੁਤ ਜੀ ਉਸ ਤੋਂ ਬਾਅਦ ਕਹਿੰਦੇ ਸਾਡਾ ਅਸੀਂ ਇਹਨਾਂ ਨੂੰ ਕਿਹਾ ਮੈਂ ਪਥੇੜਾ ਕੇ ਖੱਟਰ ਸਾਹਿਬ ਮੁੱਖ ਮੰਤਰੀ ਜੀ ਉਦੋਂ ਉਦੋਂ ਵੀ ਮੈਂ ਕਹਿੰਦਾ ਰਿਹਾ ਵੀ ਮੈਨੂੰ ਪਾਣੀ ਹੈ ਹੀ ਨਹੀਂ ਅਸੀਂ ਦੇ ਕਿੱਥੋਂ ਦੀ ਹੈ ਕਹਿੰਦੇ ਚਲ ਕੋਈ ਨਹੀਂ ਪਾਣੀ ਬਾਹਰ ਦੇਖ ਲਾਂਗੇ ਨਹਿਰ ਤਾਂ ਬਣਾ ਦਿਓ ਮੈਂ ਕਿਹਾ ਨਹਿਰ 'ਚ ਜੂਸ ਛੱਡੋਂਗੇ ਜਦੋਂ ਪਾਣੀ ਹੈ ਨਹੀਂ ਨਹਿਰ ਕਾਦੇ ਵਾਸਤੇ ਕਹੇ ਨਹਿਰ ਬਣਾਓ ਬਾਕੀ ਪਾਣੀ ਬਾਹਰ ਨਹਿਰ ਪਾਣੀ ਵਾਹਤੀ ਬਣਾਈ ਜਾਂਦੀ ਹੈ ਨਹਿਰ ਚ ਕੀ ਛੱਡੋਂਗੇ ਮੈਂ ਕਹਿੰਦਾ ਮੈਂ ਪਾਣੀ ਇਹ ਨਹੀਂ ਬਣਨੀ ਕਹਿੰਦੇ ਹੱਲ ਦੱਸੋ ਮੈਂ ਕਹਿੰਦਾ ਹੱਲ ਇਹਦਾ ਇਹਦੇ ਨਾਂ ਚ ਹੀ ਐਸ ਵੀ ਐਲ ਨੂੰ ਵਾਈ ਐਸ ਐਲ ਕਰ ਲਓ ਕਹਿੰਦੇ ਕੀ ਮਤਲਬ ਮੈਂ ਕਹਿੰਦਾ ਤੁਸੀਂ ਸਤਲੁਜ ਤੋਂ ਜਮਨਾ ਲਿੰਕ ਕਰ ਰਹੇ ਹੋ ਵੀ ਸਤਲੁਜ ਤੋਂ ਪਾਣੀ ਲੈ ਕੇ ਬਾਹਰ ਹਰਿਆਣਾ ਜਮਨਾ ਚ ਮੈਂ ਕਹਿੰਦਾ ਜਮਨਾ ਤਾਂ ਪਹਿਲੀ ਡੋਬ ਦਿੰਦੀ ਹੈ ਬੰਗਾਲ ਨੂੰ ਡੋਬ ਦਿੰਦੀ ਹੈ ਬਿਹਾਰ ਨੂੰ ਡੋਬ ਦਿੰਦੀ ਹੈ ਬੰਗਲਾਦੇਸ਼ ਤੱਕ ਜਿਹੜੀ ਹੈ ਜਮਨਾ ਡੋਬਦੀ ਤੁਰ ਜਾਂਦੀ ਹੈ ਮੈਂ ਕਹਿੰਦਾ ਜਮਨਾ ਸਤਲੁਜ ਕਰੋ ਵਾਈ ਐਸ ਐਲ ਜਮਨਾ ਚ ਪਾਣੀ ਲੈ ਲੋ ਹਰਿਆਣੇ ਨੂੰ ਪਾਣੀ ਦੇ ਦੋ ਜਿੰਨਾ ਬਚ ਗਿਆ ਸੱਤ ਨੂੰ ਚ ਪਾ ਦਿਓ ਉਦੋਂ ਮੁੜ ਕੇ ਨਹੀਂ ਬੋਲੇ ਫਿਰ ਇਹ ਕਹਿੰਦੇ بڑا ਪੰਗਾ ਹੈ ਤਾਂ ਇਹ ਸੋਚਿਆ ਨਹੀਂ ਸੀ ਕਦੇ ਮੈਂ ਸੋਚਿਆ ਕਰੋ ਕਦੇ ਕਦੇ ਸੋਚ ਵੀ ਲਿਆ ਕਰੋ ਕਦੇ ਕਦੇ ਤੋਂ ਮਸਲਾ ਉਨੁੱਠੇ ਹੀ ਨਹੀਂ ਪਹਿਲਾਂ ਦੋਨੇ ਸਰਕਾਰਾਂ ਦੋਨੇ ਪਾਰਟੀਆਂ ਖਾਸ ਤੌਰ ਤੇ ਅਕਾਲੀ ਦਲ ਵਾਲੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ ਸਵਰਗੀ ਪ੍ਰਕਾਸ਼ ਸਿੰਘ ਬਾਦਰੋਂ ਦੀ ਫੋਟੋ ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ ਲੋ ਕੁਰਬਾਨੀਆਂ ਦੇਣ ਨੂੰ ਅਸੀਂ ਨਹਿਰਾ ਇਹਨਾਂ ਦੇ ਖੇਤਾਂ 'ਚ ਕੁਰਬਾਨੀਆਂ ਦੇਣ ਨੂੰ ਅਸੀਂ ਉਹੀ ਗੱਲ ਖਿੱਲਾ ਖਾਣ ਨੂੰ ਬਾਂਦਰੀ ਡੰਡੇ ਖਾਣ ਨੂੰ ਰਿੱਚ ਸੰਤਾ ਨਹੀਂ ਸਮਝਦੇ ਸੀਗੇ ਆ ਸਵਾਈਓ ਲੋ ਇੱਕ ਬੂੰਦ ਨਹੀਂ ਦੇਵਾਂਗੇ ਆਪ ਹੀ ਕਰਾਇਆ ਸਾਰਾ ਕੁਝ ਆਪਾਂ ਹੀ ਸਮਝੀ ਗਏ ਵੀ ਇਹੀ ਰੱਖਾ ਇਹੀ ਰੱਖਾ ਉਹ ਕਹਿੰਦਾ ਮੈਂ ਰੱਖਾਂ ਉਹ ਕਹਿੰਦਾ ਮੈਂ ਰੱਖਾਂ ਕੋਈ ਰੱਖੇ ਨਹੀਂ ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ ਉਹ ਤੱਕ ਤਾਂ ਉਹ ਮੂੰਹ ਜਾਂ ਵੀ ਸਾਫ਼ ਕਰ ਲੈਂਦੇ ਆ ਸਵੇਰ ਤੱਕ ਤਾਂ ਵੀ ਸ਼ੱਕ ਨਾ ਪਈ ਕਿਤੇ ਸ਼ੱਕ ਤਾਂ ਬਿੱਲੇ ਤੇ ਪਊਗਾ ਹੁਣ ਜੋ ਰਾਖੀ ਬਿਠਾਇਆ ਸਵੇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਦੇਸੀ ਭਾਸ਼ਾ ਚ ਮੈਂ ਸਮਝਾਇਆ ਤੁਹਾਨੂੰ ਵੀ ਆਹ ਪਾਣੀ ਇੰਨਾ ਹੁੰਦਾ ਆ ਪਾਣੀ ਇੰਨਾ ਹੁੰਦਾ ਐਨਾ ਆਪਣਾ ਬਣਦਾ ਐਨਾ ਉਹਨਾਂ ਦਾ ਬਣਦਾ ਉਹਨਾਂ ਨੇ ਵਰਤ ਲਿਆ ਅੱਜ ਤੋਂ ਉਹਨਾਂ ਦਾ ਦਿਨ 21 ਮਈ ਤੋਂ 21 ਮਈ ਤੱਕ ਹੁੰਦਾ ਐ ਇਹ ਇੱਕ ਅਗਲੀ 21 ਮਈ ਤੱਕ ਇਹਨਾਂ ਨੂੰ ਜਿੰਨਾ ਬਣਦਾ ਦੇ ਦਾਂਗੇ ਕਿਰਪਾ ਕਰਕੇ ਉਹ ਅਗਲੀ 21 ਮਈ ਤੱਕ ਸਾਨੂੰ ਤੰਗ ਨਾ ਕਰਨ ਵੀ ਸਾਨੂੰ ਇੱਕ ਸਾਡੇ ਕੋਲ ਇੱਕ ਦਿਨ ਦਾ ਪਾਣੀ ਫालतू ਨਹੀਂ ਹੈਗਾ ਆਪ ਦਾ ਸੰਜਮ ਨਾਲ ਵਰਤੋ ਅਸੀਂ ਇਹਦੇ ਵਿੱਚ ਵੀ 6 ਮਹੀਨੇ ਹਰ ਮਹੀਨੇ ਬੀਬੀ ਐਮਬੀ ਦੀ ਮੀਟਿੰਗ ਹੁੰਦੀ ਸੀ ਹਰ ਮਹੀਨੇ ਦੇ ਚਿੱਠੀਆਂ ਪਈਆਂ ਸਾਡੇ ਕੋਲ ਅਸੀਂ ਹਰਿਆਣੇ ਨੂੰ ਕਹਿੰਦੇ ਰਹੇ ਆ ਤੁਹਾਡਾ ਪਾਣੀ ਖਤਮ ਹੋਊਗਾ ਤੁਸੀਂ ਬਹੁਤ ਲਾਫਰਬਾਈ ਨਾਲ ਪਾਣੀ ਵਰਤ ਰਹੇ ਹੋ ਥੋੜਾ ਪਾਣੀ ਖਤਮ ਹੋ ਜੂ ਐਤ ਕੀ ਦਿੰਦੇ ਨਹੀਂ ਅਸੀਂ ਪਾਣੀ ਪਹਿਲਾਂ ਵਾਲਾ ਕੰਮ ਨਾ ਸਮਝਿਓ 6 ਮਹੀਨੇ ਪਹਿਲਾਂ ਦੱਸ ਦੇ ਰਹੇ ਹਾਂ ਪਾਣੀ ਠੀਕ ਤਰੀਕੇ ਨਾਲ ਵਰਤੋ ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ ਨਹੀਂ ਨਹੀਂ ਕਹਿੰਦੇ ਦੇਖਾਂਗੇ ਦੇਖਾਂਗੇ ਇਹਨਾਂ ਨੂੰ ਪਤਾ ਸੀਗਾ ਕਿ ਸ਼ਾਇਦ ਐਂ ਕੰਮ ਬਣ ਜੂਗਾ ਪਹਿਲਾਂ ਵੀ ਬਣ ਜਾਂਦਾ ਸੀਗਾ ਵੀ ਬੀਬੀ ਐਮਬੀ ਨੂੰ ਕੌਣ ਚੈਲੰਜ ਕਰਦਾ ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਕੇ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਚੈਲੰਜ ਕਰਨ ਵਾਲੇ ਸਾਨੂੰ ਤਾਂ ਕੱਸੀਆਂ 'ਚ ਪਾਣੀ ਨਹੀਂ ਮਿਲਦਾ ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਪਾਈਪਾਂ ਪੈ ਰਹੀਆਂ ਨੇ ਬਹੁਤ ਸਾਰੀਆਂ ਕੱਸੀਆਂ ਰਜਵਾਹੇ ਪੁਰਾਣੀਆਂ ਖੜੀਆਂ ਆ ਬਿਸਤ ਦੁਆਬ ਚਲਾ ਲਈ ਸ਼ਾਹਪੂਰ ਕੰਡੀ ਵਾਲਾ ਆਪਣਾ ਡੈਮ ਚੱਲ ਜੂਗਾ ਨਹਿਰਾਂ ਹੋਰ ਸ਼ੁਰੂ ਹੋ ਜਾਣਗੀਆਂ ਕਰਦੇ ਆ ਇਹ ਮੈਂ ਐਸੀ ਕਿਹਾ ਹੋਇਆ ਜਿਹੜੇ ਪਿੰਡਾਂ ਵਿੱਚ ਦੀ ਖਾਸ ਤੌਰ ਤੇ ਨਹਿਰਾਂ ਨਿਕਲਦੀਆਂ ਨਾ ਉਹਨਾਂ ਨੇ ਪਾਣੀ ਨਹੀਂ ਦੇਖਿਆ ਕਦੇ ਨਹਿਰ ਦੇਖ ਨਹਿਰ ਕਾਦੇ ਵਾਸਤੇ ਬਣਾਏ ਵੀ ਉਹ ਪਾਣੀ ਲਗਾਉਣ ਵਾਸਤੇ ਬਣਾਏਗਾ ਵੀ ਉਹਨਾਂ ਦੇ ਪਿੰਡ ਨੂੰ ਤਾਂ ਪਾਣੀ ਮੋਗਾ ਮਿਲਣਾ ਚਾਹੀਦਾ ਨਾ ਸੋ ਅਸੀਂ ਬਹੁਤ ਸਾਰੇ ਪਿੰਡਾਂ 'ਚ ਕੀਤਾ ਵੀ ਹੈ ਤੇ ਜਿੰਨੇ ਵੀ ਨਹਿਰਾਂ ਵਾਲੇ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਵੀ ਕੁਇਰ ਹੋਈ ਹੈ ਨਹਿਰਾਂ ਵੇਲੇ ਤੇ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਜੀ ਮੈਂ ਬੱਬਨਪੁਰਬ ਸਾਡੇ ਧੂਰੀ ਹਲਕੇ ਚ ਪੈਂਦਾ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਸੀ ਜੀ ਉੱਥੇ ਕਰਾਇਆ ਹੋਰ ਵੀ ਬਹੁਤ ਸਾਰੇ ਪਿੰਡ ਨੇ ਜਿਹੜੇ ਜਿੱਦੋਂ ਨਹਿਰ ਲੰਘਦੀ ਹੈ ਪਰ ਪਾਣੀ ਹੈ ਨਹੀਂ ਤੂੰ ਕਾਦੇ ਵਾਸਤੇ ਪਨਹਿਰ ਵਿੱਚ ਗਾਹ ਕਹਾ ਕਿੱਥੇ ਤੱਕ ਜਾਣਾ ਸੋ ਜਿੰਨਾ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਕੋਟਾ ਉਹ ਦੇਈ ਜਾਂਦੇ ਆਪਾਂ ਕੋਈ ਰੱਖਦੇ ਨਹੀਂ ਕਿਸੇ ਦਾ ਪਰ ਇਹਨੂੰ ਪੁਨਰਗਠਨ ਕਰਕੇ ਇਹਨੂੰ ਦੁਬਾਰਾ ਕਰੋ ਮੈਂ ਹੁਣ ਨੀਤੀ ਜੋਗ ਦੇ ਵਿੱਚ ਇਹ ਰੱਖੂਗਾ ਆਪਣਾ ਪੱਖ ਜਿਹੜਾ ਪੰਜਾਬ ਦਾ ਪੂਰੇ ਜ਼ੋਰ ਸ਼ੋਰ ਨਾਲ ਪੂਰੇ ਅੰਕੜਿਆਂ ਨਾਲ ਮੈਂ ਰੱਖੂਗਾ ਤਿਆਰੀ ਕਰਕੇ ਜਾਵਾਂਗੇ ਤੇ ਤਾਂ ਕਿ ਅਗਲੀਆਂ ਨੀਤੀਆਂ ਦੇ ਵਿੱਚ ਸਾਡੇ ਪੰਜਾਬ ਦਾ ਕੋਈ ਸਪੈਸ਼ਲ ਪੈਕੇਜ ਜਾਂ ਪੰਜਾਬ ਨਾਲ ਸੰਬੰਧਿਤ ਕੋਈ ਇਸ ਤਰ੍ਹਾਂ ਦੇ ਫੈਸਲੇ ਹੋਣ ਕਿ ਸਾਨੂੰ ਥੋੜਾ ਜਿਹਾ ਸਪੈਸ਼ਲ ਰੱਖਿਆ ਜਾਵੇ ਕਿਉਂਕਿ ਹਜੇ ਵੀ 40% ਫੂਡ ਬਾਲ ਚ ਅਸੀਂ ਦਿੰਨੇ ਆ ਹਜੇ ਵੀ 90% ਕਰਵਾਨੀਆਂ ਲੈ ਕੇ ਦੇਸ਼ ਦੀ ਜਾਦੀ ਵਾ ਤੇ ਅਸੀਂ ਫੇਰ ਖੜੇ ਆ ਬਾਰਡਰਾਂ ਤੇ ਆਜ਼ਾਦੀ ਬਚਾਉਣ ਵਾਸਤੇ ਵੀ ਅਸੀਂ ਖੜੇ ਆਂ ਸੋ ਕਿਸੇ ਪਾਸੇ ਤੋਂ ਠੰਡੀ ਹਵਾ ਦਾ ਬੁੱਲਾ ਦਿਓ ਸਾਨੂੰ ਬਿਲਕੁਲ ਪੰਜਾਬ ਦੇ ਹੱਕਾਂ ਦੀ ਰਾਖੀ ਕਰਾਂਗੇ ਤੁਹਾਡਾ ਪਿਆਰ ਤੇ ਤੁਹਾਡਾ ਜਿਹੜਾ ਆਸ਼ੀਰਵਾਦ ਐ ਦੁਆਵਾਂ ਨੇ ਉਹ ਮੈਨੂੰ ਥੱਕਣ ਅੱਕਣ ਨਹੀਂ ਦਿੰਦੀਆਂ ਜਿੰਨੀਆਂ ਮਾਵਾਂ ਪੈਣਾ ਆਈਆਂ ਨੇ ਕਹਿੰਦੇ ਮਾਵਾਂ ਦੀ ਪੈਣਾ ਦੀਆਂ ਦੁਆਵਾਂ ਮਾਵਾਂ ਦਾ ਆਸ਼ੀਰਵਾਦ ਜੇ ਕਿਤੇ ਮਿਲ ਜੇ ਬੰਦਾ ਕੋਈ ਮੈਦਾਨ ਜਿਹੜਾ ਉਹ ਹਰਦਾ ਨਹੀਂ ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇਹ ਆਵਾਜ਼ ਇੱਥੋਂ ਪਾਇਆ ਸਤਲੋਜ ਨਾ ਓ ਹਰਿਆਣੇ ਤੱਕ ਜਾਵੇ ਕਿ ਭਾਈ ਮੈਂ ਉੱਥੋਂ ਆਇਆ ਉੱਥੇ ਤਾਂ ਨਾ ਜਾਇਓ ਭਾਵੇਂ ਠੀਕ ਹੈ ਨਾ ਕਿਉਂਕਿ ਇੱਥੋਂ ਪਾਣੀ ਹੁਣ ਹਰਿਆਣੇ ਨੂੰ ਜਾਣ ਲੱਗੂਗਾ ਨਾ ਅੱਜ ਤੋਂ ਤੇ ਇੱਥੇ ਪਾਣੀ ਰਹੀ ਮੈਸੇਜ ਪਹੁੰਚਾ ਦਈਏ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਆਰਾਮ ਨਾ ਜਾਇਓ ਹੌਲੀ ਜਾਇਓ ਬੱਚੇ ਵੀ ਨੇ ਮਾਵਾ ਭੈਣਾ ਵੀ ਨੇ ਤੁਹਾਡੇ ਆਉਣ ਦਾ ਬਹੁਤ-ਬਹੁਤ ਇੱਕ ਵਾਰੀ ਫੇਰ ਧੰਨਵਾਦ ਚੱਲੇ ਹੋਏ ਇੱਕ ਕਦਮ ਸਾਡੇ ਸਿਰ ਮੱਥੇ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆਂ ਕਰੋ ਜਿਉਂਦੇ ਬਸਦੇ ਰਹੋ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਜੀ ਸਾਰਿਆਂ ਨੂੰ ਬਹੁਤ-ਬਹੁਤ ਅੱਜ ਦੀਆਂ ਵਧਾਈਆਂ ਵੀ ਤੁਸੀਂ ਜਿਨ੍ਹਾਂ ਨੇ ਸਾਥ ਦਿੱਤਾ ਕੱਲੇ-ਕੱਲੇ ਬੰਦੇ ਨੇ ਮਾਵਾਂ ਪੈਣਾ ਵੀ ਇੱਥੇ ਨੇਰੇ ਸਵੇਰੇ ਵੀ ਬੈਠੀਆਂ ਰਹੀਆਂ ਮੰਜੇ ਢਾ ਕੇ ਲੋਹੰਡ ਖੱਡ ਤੇ ਵੀ ਉੱਥੇ ਬੈਠੀਆਂ ਰਹੀਆਂ ਮੰਜੇ ਢਾ ਕੇ ਹਾਲਾਂਕਿ ਕੀੜੇ ਕੰਡੇ ਦਾ ਮੌਸਮ ਸੀ ਫਿਰ ਅਸੀਂ ਕਿਹਾ ਵੀ ਟਰਾਲੀਆਂ ਦੇ ਵਿੱਚ ਪ੍ਰੇ ਅਰੇਂਜ ਕਰ ਦਿੰਦੇ ਆ ਕਈ ਵਾਰੀ ਸੋ ਪਰ ਫਿਰ ਵੀ ਉਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਰਾਈਆਂ ਜੋ ਧੰਨਵਾਦ ਜੀ ਬਾਨੇ ਦਾ ਧੰਨਵਾਦ ਸਰ ਜਿਨੇ ਵੀ